ਜੋਗ ਸਾਧ ਸੰਗਤ ਜੀਓ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਯੁਰਵੇਦ ਦੇ ਅਨੁਸਾਰ ਜੋ ਦਰਗਾਹੀ ਪ੍ਰਸ਼ਾਦ ਰੁੱਤ ਅਨੁਸਾਰ ਜੜੀਆਂ ਬੂਟੀਆਂ ਪਾ ਕੇ ਖੀਰ ਤਿਆਰ ਕੀਤੀ ਗਈ ਹੈ, ਉਸ ਦਾ ਜੋ ਛਕਣ ਦਾ ਵਿਧੀ ਵਿਧਾਨ ਹੈ, ਉਹ ਸਾਰਿਆਂ ਨੂੰ ਹਰ ਮਹੀਨੇ ਦੱਸਿਆ ਜਾਂਦਾ ਹੈ। ਕੁਝ ਵੀ ਛਕਣ ਤੋਂ ਪਹਿਲਾਂ ਜੇ ਆਪਾਂ ਦ੍ਰਿਸ਼ਟੀ ਪਾ ਕੇ ਮੂਲ ਮੰਤਰ ਪੜ੍ਹ ਲਈਏ, ਉਹ ਛਕਣ ਵਾਲਾ ਪਦਾਰਥ ਪ੍ਰਸ਼ਾਦ ਬਣ ਜਾਂਦਾ ਹੈ, ਉਹਦੇ ਬੇਸਿਕ ਐਲੀਮੈਂਟ ਬਦਲ ਜਾਂਦੇ ਹਨ। ਇਸ ਵਾਸਤੇ ਤੁਹਾਡੇ ਕੋਲ ਪ੍ਰਸ਼ਾਦ ਆਉਣਾ ਹੈ, ਤੁਸੀਂ ਸਾਰਿਆਂ ਨੇ ਮੂਲ ਮੰਤਰ, ਗੁਰ ਮੰਤਰ ਦ੍ਰਿਸ਼ਟੀ ਪਾ ਕੇ ਪੜ੍ਹਨਾ, ਉਸ ਤੋਂ ਬਾਅਦ ਛਕਣਾ ਹੈ। ਤੇ ਜਿਹੜੇ ਪਹਿਲੇ ਵੈਦ ਹੁੰਦੇ, ਉਹ ਇਹੀ ਦੱਸਦੇ ਕਿ 3 ਘੰਟੇ ਪਹਿਲਾਂ ਇਸ ਤੋਂ, ਛਕਣ ਤੋਂ ਪਹਿਲਾਂ ਨਹੀਂ ਕੋਈ ਛਕਣਾ ਹੁੰਦਾ ਤੇ 3 ਘੰਟੇ ਬਾਅਦ ਵੀ ਕੁਝ ਨਾ ਛਕੀਏ ਤਾਂ ਇਹਦਾ ਰਿਜ਼ਲਟ ਬਹੁਤ ਵਧੀਆ ਦੇਖਣ ਨੂੰ ਮਿਲਦਾ ਹੈ। ਸਾਹ ਦੀਆਂ 100% ਬਿਮਾਰੀਆਂ ਠੀਕ ਹੋ ਜਾਂਦੀਆਂ ਹਨ। ਤੇ ਜੋ ਸਾਹ ਦੇ ਨਾਲ ਮਹਾਂਪੁਰਸ਼ਾਂ ਨੇ ਦੱਸਿਆ ਹੈ, ਅੰਦਰ ਨੂੰ ਜਾਂਦਾ ਵਾਹੇ, ਬਾਹਰ ਨੂੰ ਆਉਂਦਾ ਗੁਰੂ। ਇਹ ਕਰਾਂਗੇ, ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਸਵਾਸ ਦੀ ਮਦਦ ਦੇ ਨਾਲ ਸੁਰਤ ਸ਼ਬਦ ਨਾਲ ਜੁੜ ਜਾਵੇਗੀ ਤੇ ਫਿਰ ਆਪੇ ਇਹਦਾ ਰਿਜ਼ਲਟ ਮਿਲਣਾ ਹੈ। ਸੋ ਆਓ ਸਾਰੇ ਪਹਿਲਾਂ ਮੂਲ ਮੰਤਰ ਦਾ ਰਲ ਕੇ ਪਾਠ ਕਰੀਏ, ਉਪਰੰਤ ਪੰਜ ਵਾਰੀ ਸਾਸ ਰਾਹੀਂ ਗੁਰਮੰਤਰ ਦਾ ਅਭਿਆਸ ਕਰੀਏ। ਉਸ ਤੋਂ ਬਾਅਦ ਸ਼ਬਦ ਪੜ੍ਹ ਕੇ ਜੈਕਾਰਾ ਬੁਲਾਇਆ ਜਾਊ, ਫੇਰ ਸਾਰਿਆਂ ਨੇ ਛਕਣਾ ਹੈ। ਸਾਰਿਆਂ ਦਾ ਹੀ ਧੰਨਵਾਦ। ਆਓ ਸਾਰੇ ਰਲ ਕੇ ਇਸ ਦਾ ਅਭਿਆਸ ਕਰੀਏ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ।
ਗੁਰੂ ਵਾਹਿਗੁਰੂ। ਗੁਰੂ ਵਾਹਿਗੁਰੂ। ਗੁਰੂ ਵਾਹਿਗੁਰੂ। ਵਾਹਿਗੁਰੂ। ਗੁਰੂ। ਤਿਚਰ ਮੂਲ ਨਾ ਥੁੜੀਂਦੋ, ਜਿਚਰ ਆਪ ਕਿਰਪਾਲ। ਸ਼ਬਦ ਅਖੁੱਟ ਬਾਬਾ ਨਾਨਕਾ, ਖਾਏ ਖਰਚ ਤਨ ਮਾਲ। ਸ਼ਲੋਕ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ, ਨਾਨਕ ਪ੍ਰਭ ਸ਼ਰਣਾਗਤੀ ਕਰ ਪ੍ਰਸਾਦ ਗੁਰਦੇਵ। ਬੋਲੇ ਸੋ ਨਿਹਾਲ। ਬੇਨਤੀ ਹੈ, ਆਉਣ ਵਾਲੀ ਜਿਹੜੀ 8 ਅਗਸਤ ਦੀ ਉਹ ਪਿਆਰੀ ਤਰੀਕ ਹੁੰਦੀ ਹੈ, ਹਰ ਸਾਲ ਸੰਗਤਾਂ ਰਤਵਾੜਾ ਸਾਹਿਬ ਵਿਖੇ ਵਿਸ਼ਵ ਗੁਰਮਤਿ ਰੂਹਾਨੀ ਮਿਸ਼ਨ ਦੇ ਬਾਨੀ ਮਹਾਂਪੁਰਸ਼ਾਂ ਦੇ ਜੀਵਨ ਸਾਥੀ, ਸਾਡੇ ਸਾਰਿਆਂ ਦੇ ਪਰਮ ਪੂਜਯ ਸਤਿਕਾਰਯੋਗ ਬੀਜੀ ਦਾ ਸਰੀਰਕ ਜਨਮ ਦਿਹਾੜਾ ਬਹੁਤ ਹੀ ਸ਼ਰਧਾ ਧੂਮ-ਧਾਮ ਦੇ ਨਾਲ ਗੁਰਮਤਿ ਸਮਾਗਮ ਦੇ ਰੂਪ ਵਿੱਚ ਮਨਾਇਆ ਜਾਂਦਾ ਹੈ। 8 ਅਗਸਤ ਨੂੰ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਮਹਾਨ ਗੁਰਮਤਿ ਸਮਾਗਮ Ratwara Sahib ਹੋ ਰਹੇ ਹਨ। ਸੋ ਉੱਥੇ ਵੀ ਆਪ ਜੀ ਨੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਹੁਣੇ ਸਤਿਗੁਰਾਂ ਦੀ ਰਸਨਾ।
ਸਮਾਂ ਨਾਮ ਹੀ ਕਾਲ ਦਾ ਏ, ਠਹਿਰਨ ਜਾਤ ਦਾ, ਲੰਘ ਗਿਆ ਨਾ ਮੁੜ ਕੇ ਆਂਦਾ। ਦਿਨ ਤੇ ਪਹਿਰ, ਪਹਿਰ ਤੇ ਕਰੀਆਂ।